ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰੁਪਿੰਦਰ ਕੌਰ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਚੰਨੋ ਵਿਖੇ ਸੇਵਾ ਨਿਭਾ ਰਹੀ ਹਾਂ ਤੇ ਸਾਡਾ ਟੌਪਿਕ ਤੁਹਾਨੂੰ ਜਾਣਕਾਰੀ ਦੇ ਦਿੱਤੀ ਮੇਰੀ ਟੀਮ ਨੇ। ਤੇ ਇਹਦੇ ਵਿੱਚ ਇਹ ਸੀਗਾ ਵੀ ਅਸੀਂ ਟ੍ਰੈਡੀਸ਼ਨਲ ਵਿਧੀ ਰਾਹੀਂ ਵੀ ਪੜ੍ਹਾਇਆ ਕੁਝ ਬੱਚਿਆਂ ਨੂੰ ਤੇ ਕੁਝ ਨੂੰ ਅਸੀਂ ਐਕਟੀਵਿਟੀ ਬੇਸਡ ਮੈਥਡ ਨਾਲ ਜੋੜਿਆ। ਤੇ ਐਕਟੀਵਿਟੀ ਬੇਸਡ ਦੇ ਵਿੱਚ ਅਸੀਂ ਬੱਚਿਆਂ ਨੂੰ ਕੁਝ ਗਤੀਵਿਧੀਆਂ ਦਿੱਤੀਆਂ ਸੀ ਪਲੇਗਰਾਉਂਡ 'ਚ ਲਿਜਾ ਕੇ, ਜਾਂ ਫਿਰ ਜਿਹੜੇ ਸਾਡੇ ਕਿਚਨ ਗਾਰਡਨ ਬਣਿਆ ਹੋਇਆ ਉਹਦੇ ਨਾਲ ਰਿਲੇਟਡ ਜਿਹੜੀਆਂ ਅਸੀਂ ਕਿਆਰੀਆਂ ਬਣਾਈਆਂ ਸੀ, ਉਸ ਦਾ ਬੱਚੇ ਨੂੰ ਦੋ ਦੋ ਦੇ ਗਰੁੱਪ ਬਣਾ ਕੇ ਅਸੀਂ ਉਹ ਕਨਸੈਪਟ ਦੇਤੇ। ਤੇ ਜਿਹੜਾ ਸਾਡਾ ਟ੍ਰੈਡੀਸ਼ਨਲ ਮੈਥਡ ਸੀਗਾ, ਉਹਦੇ ਨਾਲੋਂ ਬੈਟਰ ਰਿਜ਼ਲਟ ਸਾਨੂੰ ਜਿਹੜੇ ਐਕਟੀਵਿਟੀ ਬੇਸਡ 'ਚ ਮਿਲਿਆ। ਤੇ ਜ਼ਿਆਦਾ ਡਿਟੇਲ 'ਚ ਮੈਂ ਨਹੀਂ ਜਾਂਦੀ। ਤੇ ਇਹਦੇ ਨਾਲ ਇਹ ਹੋਇਆ ਵੀ ਬੱਚੇ ਨੂੰ ਪਰਿਮਾਪ ਤੇ ਖੇਤਰਫਲ ਦੇ ਵਿੱਚ ਜਿਹੜਾ ਟ੍ਰੈਡੀਸ਼ਨਲ ਵਿਧੀ ਰਾਹੀਂ ਕਰਾਉਂਦੇ ਸੀ, ਉਹ ਕਿਤੇ ਨਾ ਕਿਤੇ ਔਖਾ ਲੱਗਦਾ ਸੀ, ਬਟ ਇਹਦੇ ਰਾਹੀਂ ਉਹਨਾਂ ਨੂੰ ਕਨਸੈਪਟ ਕਲੀਅਰ ਹੋਇਆ। ਚਾਹੇ ਐਕਟਿਵ ਇਹਦੇ ਨਾਲ ਅਸੀਂ 5th class ਲਈ ਸੀ, ਬਟ ਮੇਰੇ 4th class ਦੇ ਬੱਚੇ ਵੀ ਇਹ ਕਨਸੈਪਟ ਕਲੀਅਰ ਕਰ ਚੁੱਕੇ ਸੀਗੇ, ਕਿਉਂਕਿ ਇੱਕੋ ਕਲਾਸ 'ਚ ਬੈਠਦੇ ਸੀ। ਤਾਂ ਇਹ ਜਿਹੜਾ ਸੀਗਾ ਇੰਟਰਸਟਿੰਗ ਮੈਥਡ ਸਾਬਤ ਹੋਇਆ। ਤੇ ਮੇਰੇ ਲਈ ਇਹ ਜਿਵੇਂ ਇਹ ਔਖਾ ਟੌਪਿਕ ਹੁੰਦਾ ਸੀ, ਬਟ ਇਹ ਬੱਚਿਆਂ ਲਈ ਬਹੁਤ ਸਭ ਤੋਂ ਜ਼ਿਆਦਾ ਮੈਥ ਦੇ ਵਿੱਚ ਇੰਟਰਸਟਿੰਗ ਬਣਿਆ। ਸਿਰਫ ਅਸੀਂ ਮੈਥਡ ਚੇਂਜ ਕੀਤਾ, ਟ੍ਰੈਡੀਸ਼ਨਲ ਵਿਧੀ ਤੋਂ ਹਟ ਕੇ ਅਸੀਂ ਥੋੜਾ ਜਿਹਾ ਅਲੱਗ ਉਹਨਾਂ ਨੂੰ ਕਲਾਸਰੂਮ ਚੋਂ ਹਟ ਕੇ ਅਸੀਂ ਉਹਨਾਂ ਨੂੰ ਪਲੇਗਰਾਉਂਡ 'ਚ ਲੈ ਕੇ ਗਏ। ਉੱਥੋਂ ਬੱਚਿਆਂ ਨੇ ਜ਼ਿਆਦਾ ਗੇਨ ਕੀਤਾ ਤੇ ਸਾਡੀ ਜਿਹੜੀ ਰਿਸਰਚ ਆ ਇਹ ਕਾਮਯਾਬ ਹੋਈ। ਤੇ ਮੈਂ ਐਂਡ 'ਚ ਆਪਣੀ ਟੀਮ ਦਾ ਤੇ ਪੂਰੇ ਸਟਾਫ ਦਾ, ਕੁਲਦੀਪ ਸਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਨੂੰ ਇਸ ਪ੍ਰੋਜੈਕਟ ਦਾ ਹਿੱਸਾ ਬਣਾਇਆ।
ਅੱਧਾ ਮਿੰਟ ਲਾਵਾਂਗੇ ਤੁਹਾਨੂੰ।
ਧੰਨਵਾਦ।